ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਕਿੰਨਾ ਟਾਈਮ ਹੋਇਆ? ਛੇ ਸਾਢੇ ਛੇ ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾ ਵੀਰ, ਇੱਥੋਂ ਲਾਈਟ ਜਗਾ। ਹਾਂ ਲੈ, ਇੱਧਰ ਨੂੰ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ ਤੂੰ। ਹਵਾ ਵਾਲਾ ਦੇਖੋ ਕੀ ਹਵਾ ਵਾਲਾ।
ਹਵਾ ਬੰਦ।
ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜ੍ਹੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ, ਉਹ ਨਿਕਲ ਗਏ। ਉਹਨਾਂ ਤੇ ਲਿਖਿਆ ਹੋਇਆ ਸੀ ਮੁਫਤ ਹਵਾ, ਤੇ ਮੇਰਾ ਖਿਆਲ ਮੁਫਤ ਹਵਾ ਨਹੀਂ ਭਰਾਉਣੀ ਚਾਹੀਦੀ, ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ। ਪਰ ਇੰਨੀ ਸਵੇਰੇ ਸਵੇਰੇ ਕੋਈ ਉੱਠਿਆ ਨਹੀਂ, ਨਹੀਂ ਤਾਂ ਫਿਰ ਆਪਣੇ ਕੋਲੇ ਪੰਪ ਹੈਗਾ ਆਪਦਾ ਜਿੰਦਾਬਾਦ, ਉਹ ਭਰ ਲਾਂਗੇ ਫਿਰ ਆਪਾਂ।
ਹਾਂ,
ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆਜੋ। ਲਓ ਜੀ, ਪਹੁੰਚ ਗਏ ਆਪਾਂ ਜਗ੍ਹਾ ਦੇ ਉੱਤੇ ਜਿੱਥੇ ਅੱਜ ਆਪਾਂ ਕਰਾਂਗੇ ਫਲਾਈਂਗ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਸੱਚ, ਫਲਾਈਂਗ ਕਰਨ ਪਹੁੰਚੇ ਆਪਾਂ। ਉਹ ਪੈਰਾਮੋਟਰ ਆਪਣੀ ਟੰਗੀ ਹੋਈ ਆ ਤੇ ਆਹ ਜਗ੍ਹਾ ਗਰਾਊਂਡ ਬਹੁਤ ਖੁੱਲੀ ਆ, ਗਰਾਊਂਡ ਵੀ ਤੁਹਾਨੂੰ ਦਿਖਾਉਣਾ। ਲਓ ਜੀ, ਕਹਿੰਦੇ ਗਰਾਊਂਡ ਦੇ ਵਿੱਚ ਆਹ ਕੀ ਚੀਜ਼ ਆ ਓਏ? ਸੱਪ ਹੈ। तो गाइस हम अभी देखते हैं कि ये है क्या। सांप ओ सांप ਓਏ।
ਸੱਪ ਆ, ਰਾਤ ਦਾ ਹੀ ਨਿਕਲਿਆ ਹੋਇਆ ਕਿਤੇ, ਗੌਰ ਨਾਲ।
ਉਹ ਕੇਰਾ ਬਾਈ ਬੰਦੇ ਦੇ ਉਹ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ, ਦਿਮਾਗ ਐ ਮਨ ਚ ਆਈ।
ਓਹੋ, ਸਹੀ ਗੱਲ, ਉਹ ਹੁੰਦਾ ਸਹੀ ਗੱਲ।
ਉਹ ਆ ਗਈ ਗੱਡੀ। ਉਹ ਭੈਣਾ ਖੁੱਡਾਂ ਵੀ ਇੱਥੇ ਤਾਂ ਓਏ। ਲੈ ਮਿੱਤਰਾ, ਇਹਦੇ ਚ ਫਿਰ ਹੋਣਗੇ ਵੀ ਬਾਬੇ। ਬਾਬਿਓ ਬਾਬਿਓ, ਕੁੱਟਦੇ ਨਹੀਂ, ਮਾਰਦੇ ਨਹੀਂ। ਜੇ ਜੇ ਜੱਟਾਂ ਦੇ ਧੱਕੇ ਚੜ ਗਿਆ ਤੈਨੂੰ ਗੋਲੀ ਨਾਲ ਉਡਾ ਦੇਣਗੇ। ਆ ਜਾ ਬਾਹਰ ਤੂੰ, ਮੰਨ ਲਾ ਗੱਲ। ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ, ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀ ਜਾਂ ਤੈਨੂੰ ਕਹਿਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ। ਲਓ ਜੀ, ਜਸ਼ਨ ਭਾਜੀ ਪਹੁੰਚ ਚੁੱਕੇ ਨੇ। ਹਾਂਜੀ ਸਰ, ਕੀ ਹਾਲ ਚਾਲ?
ਠੀਕ ਆ ਭਾਜੀ, ਕੀ ਹਾਲ ਨੇ? ਲੌਂਗ ਟਾਈਮ ਭਾਜੀ।
ਬਹੁਤ ਟਾਈਮ ਬਾਅਦ। ਤੁਸੀਂ ਤਾਂ ਹੁਣ ਬਹੁਤ ਘੈਂਟ ਪਾਇਲਟ ਬਣ ਕੇ ਆਏ ਹੋ।
ਕਾਫੀ ਕਾਫੀ ਘੰਟੇ ਹੋ ਗਏ ਹੁਣ ਤੁਹਾਡੇ।
ਆਪਣੇ ਕੋਲੇ ਦੀਵਾਲੀ ਵਾਲੇ ਗਿਫਟ ਹੈਗੇ ਆ। ਉਹ ਯਾਰ ਹਾਂ, ਦੀਵਾਲੀ ਵਾਲਾ ਗਿਫਟ ਹੈਗਾ, ਆਪਾਂ ਖੋਲ ਲੈਨੇ ਆ। ਵਾਓ, ਇੱਕ ਦੋ ਤਿੰਨ ਚਾਰ, ਆਪਾਂ ਚਾਰ ਜਣੇ ਆ, ਇੱਕ ਇੱਕ ਜ਼ਿਆਦਾ ਹੈਗਾ ਆਪਣੇ ਕੋਲੇ।
ਸੱਪਾਂ ਨੂੰ ਸੱਪਾਂ ਨੂੰ ਪਾ ਦੇਣਾ।
ਸੱਪਾਂ ਨੂੰ ਪਾ ਦਿਓ। ਲਓ ਜੀ ਖਾਲਸਾ ਜੀ, ਖੋਲੋ।
ਲਓ ਜੀ, ਹੁਣ ਆਪਾਂ ਬਿਲਕੁਲ ਰੈਡੀ ਆ, ਬਸ ਆਹ ਜ਼ਰੂਰੀ ਆ ਬਹੁਤ ਜ਼ਿਆਦਾ, ਇਹ ਮੈਨੂੰ ਪਾਉਣਾ ਪੈਣਾ, ਉਦੋਂ ਬਿਨਾਂ ਆਪਾਂ ਰੈਡੀ ਆ। ਬੜਾ ਟਾਈਮ ਬਾਅਦ ਸਟਾਰਟ ਕੀਤੀ ਆ। देवियों और सज्जनों, कुछ ही मिनटों में हम उड़ान भरने वाले हैं, तो आप सबको बेनती है कि कृपया अपनी सीट बेल्ट बांध लें। कितने है? आ जाओ। आशा करते हैं कि आपकी यात्रा मंगलमय हो, ਤੁਹਾਡੀ ਯਾਤਰਾ ਸ਼ੁਭ ਰਹੇ। ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਕਿੰਨਾ ਟਾਈਮ ਹੋਇਆ? ਛੇ ਸਾਢੇ ਛੇ ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾ ਵੀਰ, ਇੱਥੋਂ ਲਾਈਟ ਜਗਾ। ਹਾਂ ਲੈ, ਇੱਧਰ ਨੂੰ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ ਤੂੰ। ਹਵਾ ਵਾਲਾ ਦੇਖੋ ਕੀ ਹਵਾ ਵਾਲਾ।
ਹਵਾ ਬੰਦ।
ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜ੍ਹੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ ਉਹ।